ਤੁਹਾਡਾ ਸਭ ਦਾ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਭਾਈ ਸਾਹਿਬ bhai jujhar Singh ji Hazoori Ragi ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਆਪਾਂ ਪਹਿਲੇ ਵੀ ਇੱਕ ਵਾਰੀ ਪੜ੍ਹਿਆ ਸੀ, ਪਰ ਉਹਦੇ ਵਿੱਚ ਤਬਲਾ ਨਹੀਂ ਪਲੇ ਕੀਤਾ, ਨਾਲ ਆਪਾਂ ਸਲੋ ਤਰੀਕੇ ਨਾਲ ਨਹੀਂ ਮੇਰੇ ਖਿਆਲ ਬਹੁਤਾ ਦੱਸਿਆ। ਸੋ ਅੱਜ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗੇ ਤੇ ਨਾਲ ਤਬਲਾ ਵੀ ਪਲੇ ਕਰਕੇ ਦੱਸਾਂਗੇ ਕਿਵੇਂ ਤਬਲਾ ਪਲੇ ਇਹਦੇ ਵਿੱਚ ਹੋਣਾ ਵਾ। ਤੇ ਚੈਨਲ ਤੇ ਨਵੇਂ ਜੇ, Sache Marg YouTube channel subscribe ਕਰ ਲਿਓ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ, ਨਾਲ ਤਬਲਾ ਪਲੇ ਕਰ ਲੈਂਦੇ ਹਾਂ ਤੇ ਤੁਸੀਂ ਦੇਖਿਓ ਕਿਵੇਂ ਇਹ ਵਾਲਾ। ਇੱਕ ਵਾਰੀ ਬੇਸਿਕ ਆਈਡੀਆ ਦੱਸ ਦਿੰਦਾ, ਉਸ ਤੋਂ ਬਾਅਦ ਤੁਹਾਨੂੰ ਮੈਂ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗਾ। ਸੋ ਧਿਆਨ ਨਾਲ ਇੱਕ ਤਬਲਾ ਪਲੇ ਕਰ ਲਈਏ ਇੱਕ ਵਾਰੀ। Laal Rangile Pritam ManMohan, ਤੇਰੇ ਦਰਸ਼ਨ ਕੋ ਹਮ ਬਾਰੇ। Laal Rangile Pritam ManMohan, ਤੇਰੇ ਦਰਸ਼ਨ ਕੋ ਹਮ ਬਾਰੇ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ, ਮੋਹਿ ਨਿਰਗੁਣ ਕੇ ਦਾਤਾਰੇ। Laal Rangile Pritam ManMohan, ਤੇਰੇ ਦਰਸ਼ਨ ਕੋ ਹਮ ਬਾਰੇ। ਸੋ ਇਹ ਸੀ ਤਬਲੇ ਦੇ ਨਾਲ ਇੱਕ ਬੇਸਿਕ ਆਈਡੀਆ ਤੁਹਾਨੂੰ ਦੱਸਾਂ ਦੱਸਿਆ ਵਾ ਕਿਵੇਂ ਤਬਲਾ ਨਾਲ ਪਲੇ ਹੋਣਾ ਵਾ। ਤੇ ਹੁਣ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਦੇ ਆ ਕਿ ਜਿਹੜੇ ਨਵੇਂ ਵੀਰ ਭਰਾ ਵਾ, ਜਿਨ੍ਹਾਂ ਕੋਲ ਤਬਲਾ ਸੌਰੀ ਹਰਮੋਨੀਅਮ ਸਿੱਖਣਾ ਥੋੜ੍ਹਾ ਔਖਾ ਹੁੰਦਾ ਵਾ, ਉਹਨਾਂ ਵਾਸਤੇ ਥੋੜ੍ਹਾ ਜਿਹਾ ਵੀ ਦੱਸ ਦਿੰਦੇ ਆ ਵੀ ਕਿੱਦਾਂ ਸਲੋ ਤਰੀਕੇ ਨਾਲ ਤੁਸੀਂ ਈਜ਼ੀਲੀ ਸਿੱਖ ਸਕਦੇ। ਵੇਖਿਓ। Laal Rangile Pritam ManMohan, ਤੇਰੇ ਦਰਸ਼ਨ ਕੋ ਹਮ ਬਾਰੇ। Laal Rangile Pritam ManMohan, ਤੇਰੇ ਦਰਸ਼ਨ ਕੋ ਹਮ ਬਾਰੇ। ਹੁਣ ਇਹ ਸੀ ਅਸਥਾਈ, ਹੁਣ ਅੰਤਰਾ ਸਿੱਧਾ ਇਹਦੇ ਨਾਲ ਹੀ ਸ਼ੁਰੂ ਹੋ ਜਾਣਾ। ਵੇਖਿਓ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਅਗਲੀ ਤੁਕ ਦੱਸਣਾ। ਬੈ ਖਰੀਦ ਕਿਆ ਕਰੇ ਚਤੁਰਾਈ, ਏ ਜੀਉ ਪਿੰਡ, ਇਹ ਜੀਉ ਪਿੰਡ ਸਭ ਥਾਰੇ। ਇੱਕ ਵਾਰੀ ਫਿਰ ਤੋਂ ਵੇਖਿਓ, ਮੈਨੂੰ ਲੱਗਦਾ ਥੋੜ੍ਹੀ ਕਨਫਿਊਜ਼ਨ ਹੋ ਗਈ ਹੋਣੀ। ਚਲੋ ਆਪਾਂ ਹੋਰ ਕੋਈ ਤੁਕ ਵੇਖਦੇ ਹਾਂ। ਮੰਨ ਲਓ ਵੀ ਆਹ ਵਾਲੀ ਤੁਕ ਪੜ੍ਹ ਕੇ ਸੁਣਾਉਂਦੇ ਤੁਹਾਨੂੰ, ਵੇਖਿਓ। ਪਾਵੋ ਦਾਨ, ਇਹ ਵਾਲੀ ਤੁਕ ਤਾਂ ਮੈਂ ਤੁਹਾਨੂੰ ਦੱਸੀ ਹੈ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ, ਤੇ ਲਾਸਟ 'ਤੇ ਆਪਾਂ ਇਹੋ ਕਹਿੰਦੇ ਹਾਂ ਵੀ ਜਿਹੜਾ ਇਹੋ ਅੰਤਰਾ ਉਹ ਤੋਂ ਹੀ ਬਾਕੀ ਸ਼ਬਦ ਵੀ ਪੜ੍ਹੇ ਜਾਣਾ। ਵੀ ਮੈਂ ਤੁਹਾਨੂੰ ਦੱਸਣਾ ਵੀ ਜਿੰਨੀਆਂ ਬਾਕੀ ਸੁਰਾਂ ਵਾ, ਬਾਕੀ ਤੁਕਾਂ ਵਾ, ਉਹ ਸੇਮ ਐਸੇ ਅੰਤਰਾ ਤੋਂ ਪੜ੍ਹੀਆਂ ਜਾਣੀਆਂ, ਤਾਂ ਕਰਕੇ ਮੈਂ ਵਿੱਚੋਂ ਇਹ ਸ਼ੁਰੂ ਕੀਤਾ। ਮੰਨ ਲਓ ਵੀ ਕੋਈ ਮੰਨ ਲਓ ਆਹ ਵਾਲੀ ਮੰਨ ਲਓ ਪੜ੍ਹਨੀ ਆ, ਵੇਖਿਓ। ਕਿਆ ਸੇਵ ਕਮਾਊ ਕਿਆ ਕੈਰੀ ਜਾਊ, ਬਿਧ ਕਿਤ ਪਾਊ ਦਰਸਾਰੇ। ਹੁਣ ਅੱਗੇ ਆਪਾਂ ਵਾਪਸ ਜਾਣਾ, ਵੇਖਿਓ ਫੇਰ ਅਸਥਾਈ ਦੇ ਇਹਦੀ ਇਹਦੀ ਜਿਹੜੀ ਲਾਸਟ ਵਾਲੀ ਹੈ ਨਾ, ਜਿੱਦਾਂ ਮਤਲਬ ਬਿਦਗਤ ਬਿਦ ਕਿਤ ਪਾਵੂੰ ਦਰਸਾਰੇ, ਉਹੀ ਪੜ੍ਹਨਾ। ਬਿਦ ਕਿਤ ਪਾਊ ਦਰਸਾਰੇ। ਪਰ ਇੱਕ ਗੱਲ ਦਾ ਧਿਆਨ ਰੱਖਿਓ ਤੁਸੀਂ, ਜਿੱਦਾਂ ਮਤਲਬ ਵੀ ਆਹ ਵੇਖਿਓ, ਜਿੱਦਾਂ ਜਿੱਦਾਂ ਆਹ ਦੋ ਦੋ ਨੰਬਰ ਪਾਇਆ ਹੁੰਦਾ, ਤਿੰਨ ਨੰਬਰ ਹੈ ਨਾ, ਚਾਰ ਨੰਬਰ ਪਿਆ ਹੁੰਦਾ, ਅਤੇ ਆਪਾਂ ਇਹਦਾ ਇੱਕ ਆਹ ਦੋਨਾਂ ਲਾਈਨਾਂ ਨੂੰ ਇਕੱਠੇ ਪੜ੍ਹਨਾ ਵਾ। ਜਿੱਦਾਂ ਮੰਨ ਲਓ ਆਹ ਆਹ ਜਿੱਥੇ ਨੰਬਰ ਦੋ ਲਿਖਿਆ ਨਾ, ਇਸ ਤੋਂ ਪਹਿਲੇ ਇਹ ਵਾਲੀ ਪ੍ਰਭ ਵਾਲੀ ਅਤੇ ਸੋ ਵਾਲੀ ਜਿਹੜੀ ਲਾਈਨ ਆ, ਇਹ ਇਕੱਠੀਆਂ ਪੜ੍ਹਨੀਆਂ। ਫਿਰ ਉਸ ਤੋਂ ਬਾਅਦ ਆਪਾਂ ਅਸਥਾਈ ਲਾਉਣੀ ਹੁੰਦੀ। ਫਿਰ ਕਿਆ ਸੇ ਵਾਲੀ ਅਤੇ ਮਿੱਤ ਨਹੀਂ ਵਾਲੀ ਜਿਹੜੀ ਇਹ ਇਕੱਠੀ ਕਰਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਅਸਥਾਈ, ਮਤਲਬ ਵੀ ਇੱਕ ਉਹ ਬਣਦਾ ਵਾ ਨਾ, ਜਿੱਦਾਂ ਕਹਿ ਸਕਦੇ ਆਪਾਂ ਇੱਕ ਇੱਕ ਵੇ ਹੁੰਦਾ ਵਾ ਗੁਰਬਾਣੀ ਪੜ੍ਹਨ ਦਾ ਵੀ ਇਹ ਜਿਹੜੀ ਕਿਹੜੇ ਤਰੀਕੇ ਨਾਲ ਮਤਲਬ ਵੀ ਪੜ੍ਹਿਆ ਜਾਣਾ ਇਹ ਵਾਲਾ ਸ਼ਬਦ, ਉਸ ਹਿਸਾਬ ਨਾਲ ਮਤਲਬ ਵੀ ਫਿਰ ਪੂਰਾ ਵਾਪਸ ਉਸ ਹਿਸਾਬ ਨਾਲ ਬਣਦਾ ਵਾ। ਕਿ ਇੱਕ ਵਾਰੀ ਤੁਹਾਨੂੰ ਇੱਕ ਵਾਰੀ ਦੱਸਦੇ ਆਪਾਂ ਕਿੱਦਾਂ, ਵੇਖਿਓ। ਉੱਦਾਂ ਇੱਥੋਂ ਵਾਪਸ ਜਾ ਸਕਦੇ ਕਿਦ ਪਿਤ ਪਾਵੂੰ ਚ ਦਰਸਾਰੇ, ਪਰ ਆਪਾਂ ਆਹ ਵਾਲੀ ਤੋਂ ਪੜਾਂਗੇ ਕਿਉਂਕਿ ਜਦ ਇਹ ਤੋਂ ਹੀ ਬਣਦਾ ਬੋਲਣਾ। ਵੇਖਿਓ। ਮਿਤ ਨਹੀਂ ਪਾਈਐ ਅੰਤ ਨਾ ਲਹੀਐ, ਮਨ ਤਰਸੇ ਚਰਨਾ ਰੇ, ਮਨ ਤਰਸੇ ਚਰਨਾ ਰੇ। ਫੇਰ ਕਰੀ, ਮਨ ਤਰਸੇ ਚਰ, ਸਲੋ ਕਰਕੇ ਦੱਸਣਾ, ਮਨ ਤਰਸੇ ਚਰਨਾ ਰੇ, Laal Rangile। ਅੱਗੇ ਸੇਮ ਉਸੇ ਤਰ੍ਹਾਂ ਸਥਾਈ ਜਿੱਦਾਂ ਤੁਹਾਨੂੰ ਸਟਾਰਟਿੰਗ ਤੇ ਦੱਸੀ ਸੀ। ਤੇ ਇਹ ਸੀ ਸ਼ਬਦ ਜਿਹੜਾ Laal Rangile Pritam ManMohan ਤੇਰੇ ਦਰਸ਼ਨ ਕੋ ਹਮ ਬਾਰੇ, ਭਾਈ ਸਾਹਿਬ bhai jujhar Singh Hazoori Ragi ਦੇ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਹੈ ਜੀ। ਉਮੀਦ ਕਰਦਾ ਤੁਹਾਨੂੰ ਇਹ ਆਈਡੀਆ ਇੱਕ ਇਸ ਸ਼ਬਦ ਨੂੰ ਬੋਲਣ ਦਾ ਇੱਕ ਸਮਝ ਆ ਗਿਆ ਹੋਊਗਾ। ਕਮੈਂਟ ਕਰਕੇ ਸਾਨੂੰ ਦੱਸ ਦਿਓ ਕਿਵੇਂ ਲੱਗੀ ਵੀਡੀਓ, ਤੇ ਚੈਨਲ ਤੇ ਨਵੇਂ ਜੇ ਸਬਸਕ੍ਰਾਈਬ ਕਰ ਲਿਓ। Sache Marg YouTube channel ਤੇ ਹਰ ਰੋਜ਼ ਸਵੇਰੇ ਨੌ ਵਜੇ ਤੋਂ ਸਵੇਰੇ ਬਾਰਾਂ ਵਜੇ ਤੋਂ ਪਹਿਲੇ ਪਹਿਲੇ ਨਵੀਂ ਵੀਡੀਓ ਮਿਲ ਜਾਂਦੀ ਹੈ ਕੋਈ ਨਾ ਕੋਈ ਵੇਖਣ ਨੂੰ। ਸੋ ਕਿਸੇ ਦਿਨ ਤੁਹਾਡੇ ਨਾਲ ਸਾਰੇ ਨਾਲ ਲਾਈਵ ਵੀ ਹੋਵਾਂਗੇ। ਸਾਨੂੰ ਕਮੈਂਟ ਕਰਕੇ ਦੱਸਿਓ ਜੇ ਲਾਈਵ ਤੁਸੀਂ ਚਾਹੁੰਦੇ ਜੇ ਆਪਾਂ ਹੋਈਏ, ਤੇ ਉਹਦੇ ਰਿਗਾਰਡਿੰਗ ਵੀ ਆਪਾਂ ਤੁਹਾਡੇ ਨਾਲ ਇੱਕ ਘੰਟਾ ਦੋ ਘੰਟਾ ਜਿੰਨਾ ਚਿਰ ਤੁਸੀਂ ਕਹੋ ਆਪਾਂ ਉਸ ਰਿਗਾਰਡਿੰਗ ਵੀ ਲਾਈਵ ਵੀ ਕਰਾਂਗੇ। ਤੇ ਫਿਲਹਾਲ ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ। ਜਿੰਨਾ ਇਸ ਵੀਡੀਓ ਨੂੰ ਪੂਰਾ ਵੇਖਿਆ, ਧੰਨਵਾਦ ਜੀ।